ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਕਿ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਹੋਏ ਹੈਗੇ। ਅੱਜ ਦੇ ਨਵੇਂ ਬਲੌਗ ਦੇ ਵਿੱਚ ਜੀ ਆਪਾਂ ਤੁਹਾਨੂੰ jilanwala bagh ਦਿਖਾਉਣਾ ਹੈਗੇ, ਜੋ ਕਿ ਬਹੁਤ ਹੀ ਜ਼ਿਆਦਾ ਖੂਬਸੂਰਤ ਆ। ਹੁਣ ਆਪਾਂ ਜੀ ਅੰਦਰ ਦੇ ਵੱਲ ਜਾ ਰਹੇ ਹੈਗੇ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਅੰਦਰ ਐਂਟਰ ਹੋਣ ਤੋਂ ਸਾਰ ਹੀ ਜੀ ਖੱਬੇ ਹੱਥ ਕੁਝ ਗੈਲਰੀਆਂ ਬਣੀਆਂ ਹੋਈਆਂ ਨੇ। ਪਹਿਲਾਂ ਆਪਾਂ ਤੁਹਾਨੂੰ ਜੀ ਗੈਲਰੀਆਂ ਦਿਖਾਉਣੇ ਹੈਗੇ। ਬਹੁਤ ਜ਼ਿਆਦਾ ਸੋਹਣੀਆਂ ਨੇ, ਪ੍ਰੋਜੈਕਟਰ ਲੱਗੇ ਹੋਏ ਨੇ ਵਿੱਚ। ਤੁਸੀਂ ਵੀ ਜਦੋਂ ਅੰਮ੍ਰਿਤਸਰ ਸਾਹਿਬ ਆਓ ਤਾਂ ਫਿਰ jilanwala bagh ਜ਼ਰੂਰ ਦੇਖ ਕੇ ਜਾਇਓ। ਬਹੁਤ ਸੋਹਣਾ ਬਣਿਆ ਹੋਇਆ ਜੀ ਇਹ। ਦੇਖ ਸਕਦੇ ਹੋ ਜੀ, ਇੱਥੋਂ ਦਾ ਸਾਰਾ A to Z ਇਤਿਹਾਸ ਪ੍ਰੋਜੈਕਟਰਾਂ ਦੇ ਰਾਹੀਂ ਦੱਸਿਆ ਜਾਂਦਾ ਗਾ। ਬਹੁਤ ਅੰਦਰੋਂ ਸੋਹਣਾ ਵਿਊ ਬਣਿਆ ਹੋਇਆ। ਦੇਖ ਸਕਦੇ ਹੋ ਜੀ ਤੁਸੀਂ, ਅਲੱਗ-ਅਲੱਗ ਪ੍ਰਕਾਰ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਸਾਰਿਆਂ ਦਾ ਇਤਿਹਾਸ ਲਿਖਿਆ ਹੋਇਆ ਜੀ, ਤੁਸੀਂ ਇਤਿਹਾਸ ਵੀ ਪੜ੍ਹ ਸਕਦੇ ਹੋ। ਹੁਣ ਆਪਾਂ ਅਗਲੀ ਗੈਲਰੀ ਦੇ ਵਿੱਚ ਪਹੁੰਚ ਚੁੱਕੇ ਹਾਂ। ਹੁਣ ਤੁਸੀਂ ਅਗਲੀ ਗੈਲਰੀ ਅੰਦਰੋਂ ਵੇਖ ਸਕਦੇ ਹੋ। ਹੁਣ ਜੀ ਆਪਾਂ ਗੈਲਰੀਆਂ ਵੇਖ ਕੇ ਹੁਣ ਆਲਾ ਦੁਆਲਾ ਘੁੰਮਦੇ ਆਂਗੇ। ਹੁਣ ਤੁਹਾਨੂੰ ਫਿਰ ਦਿਖਾਉਣੇ ਆਪਾਂ ਕਿ ਜਿੱਥੇ ਜਿੱਥੇ ਗੋਲੀਆਂ ਦੇ ਨਿਸ਼ਾਨ ਅੱਜ ਵੀ ਮੌਜੂਦ ਨੇ, ਕਿ ਉਸ ਟਾਈਮ ਜਦੋਂ ਜਲਿਆਂਵਾਲਾ ਹੱਤਿਆ ਕਾਂਡ ਹੋਇਆ ਸੀ, ਉਦੋਂ ਬਹੁਤ ਜ਼ਿਆਦਾ ਇੱਥੇ ਗੋਲੀਆਂ ਚੱਲੀਆਂ ਸੀ ਅਤੇ ਉਹ ਗੋਲੀਆਂ ਦੇ ਨਿਸ਼ਾਨ ਅੱਜ ਵੀ ਮੌਜੂਦ ਨੇ। ਹੁਣ ਤੁਸੀਂ ਆਹ ਖੂਹ ਵੇਖ ਸਕਦੇ ਹੋ, ਇਹ ਪੁਰਾਤਨ ਖੂਹ ਆ, ਜਿਸ ਵਿੱਚ ਕਿ ਬਹੁਤ ਹੀ ਜ਼ਿਆਦਾ ਲਾਸ਼ਾਂ ਦੇ ਢੇਰ ਨਾਲ ਇਹ ਖੂਹ ਜੀ ਭਰ ਚੁੱਕਿਆ ਸੀਗਾ ਉਸ ਟਾਈਮ 'ਤੇ। ਹੁਣ ਆਪਾਂ ਜੀ ਸਾਹਮਣੇ ਜਾਵਾਂਗੇ ਸਿੱਧਾ।
ਬਹੁਤ ਜ਼ਿਆਦਾ ਹੀ ਪੁਰਾਣੀਆਂ ਇਮਾਰਤਾਂ ਬਣੀਆਂ ਹੋਈਆਂ ਨੇ, ਜੋ ਕਿ ਉਸ ਪੁਰਾਤਨ ਸਮੇਂ ਨੂੰ ਯਾਦ ਕਰਵਾਉਂਦੀਆਂ ਨੇ। ਤੁਸੀਂ ਆਹ ਗੋਲੀਆਂ ਦੇ ਨਿਸ਼ਾਨ ਵੇਖ ਸਕਦੇ ਹੋ ਜੀ। ਪਹਿਲਾਂ ਤੁਸੀਂ ਦੇਖੋ ਜੀ, ਬੋਰਡ ਦੇ ਉੱਪਰ ਵੀ ਉਵੇਂ ਦੱਸਿਆ ਗਿਆ ਤੇ ਕੰਧ ਤੇ ਵੀ ਨਿਸ਼ਾਨ ਜਿੱਥੇ ਜਿੱਥੇ ਦੀਂਹਦੇ ਨੇ, ਡੱਬੇ ਬਣਾਏ ਹੋਏ ਨੇ, ਉੱਥੇ ਗੋਲੀਆਂ ਵੱਜੀਆਂ ਹੋਈਆਂ ਨੇ। ਰਾਤ ਵੇਲੇ ਜੀ ਇਸ ਸਥਾਨ ਤੇ ਸਾਰਾ ਇਤਿਹਾਸ ਦੱਸਿਆ ਜਾਂਦਾ ਤੇ ਬਾਕੀ ਲਾਈਟਾਂ ਨਾਲ ਬਹੁਤ ਜ਼ਿਆਦਾ ਸੁੰਦਰ ਵਿਊ ਆਉਂਦਾ। ਲਾਈਟਾਂ ਲੱਗੀਆਂ ਹੁੰਦੀਆਂ ਨੇ, ਕੁਰਸੀਆਂ ਵੀ ਲੱਗੀਆਂ ਹੁੰਦੀਆਂ ਨੇ ਜੀ ਸੰਗਤਾਂ ਵਾਸਤੇ। ਤੁਸੀਂ ਰਾਤ ਨੂੰ ਵੀ ਆ ਕੇ ਇਤਿਹਾਸ ਜਾਣ ਸਕਦੇ ਹੋ ਤੇ ਕੁਰਸੀਆਂ ਤੇ ਬਹਿ ਕੇ ਆਨੰਦ ਮਾਣ ਸਕਦੇ ਹੋ। ਇਹ ਕੁਝ ਜੀ ਪੁਰਾਣੀਆਂ ਇਮਾਰਤਾਂ ਨੇ, ਦੇਖ ਸਕਦੇ ਹੋ ਤੁਸੀਂ। ਇੱਟਾਂ ਵੀ ਲਾਹੌਰੀ ਇੱਟਾਂ ਨੇ। ਇੱਧਰਲੀ ਕੰਧ ਤੇ ਵੀ ਜੀ ਗੋਲੀਆਂ ਦੇ ਨਿਸ਼ਾਨ ਤੁਸੀਂ ਵੇਖ ਸਕਦੇ ਹੋ, ਜਿੱਥੇ ਆਹ ਚਿੱਟੇ ਰੰਗ ਦੇ ਡੱਬੇ ਮਾਰੇ ਹੋਏ ਨੇ। ਹੁਣ ਆਪਾਂ ਜੀ ਅਗਲੀ ਗੈਲਰੀ ਦੇ ਵਿੱਚ ਜਾ ਰਹੇ ਹਾਂਗੇ। ਬਹੁਤ ਹੀ ਜ਼ਿਆਦਾ ਹੀ ਸੰਗਤਾਂ ਦੀ ਭੀੜ ਲੱਗੀ ਹੋਈ ਆ। ਪ੍ਰੋਜੈਕਟਰ ਤੇ ਹੀ ਸਾਰਾ ਇਤਿਹਾਸ ਦੱਸਿਆ ਜਾ ਰਿਹਾ। ਜਿਵੇਂ ਤੁਸੀਂ ਆਹ ਮੂਰਤੀਆਂ ਵੇਖ ਸਕਦੇ ਹੋਗੇ, ਸੈਨਿਕ ਬੰਦੂਕਾਂ ਲਈ ਖੜੇ ਨੇ, ਸਾਹਮਣੇ ਪ੍ਰੋਜੈਕਟਰ ਚੱਲ ਰਿਹਾ। ਗੈਲਰੀ ਦੇਖਣ ਤੋਂ ਬਾਅਦ ਜੀ ਫਿਰ ਆਪਾਂ ਫੇਰ ਬਾਹਰ ਆ ਗਏ ਤੇ ਫਿਰ ਘੁੰਮਣ ਫਿਰਨ ਲੱਗ ਗਏ। ਇੱਥੇ ਤੁਸੀਂ ਬੈਠ ਸਕਦੇ ਹੋ, ਬੈਠ ਕੇ ਆਰਾਮ ਕਰਨਾ ਚਾਹੁੰਦੇ ਹੋ।